ਸਿਰੇ ਦੀ।
ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਸਿੱਧਵਾਂ ਦੋਨੇ ਵਾਲਾ ਨੇਕੀ, ਸੁਰਖਪੁਰੀਆ ਮੰਗੀ ਰਾਣਾ ਭੰਡਾਲ, ਸਿੱਧਵਾਂ ਦੋਨੇ ਵਾਲਾ ਜੱਸਾ, ਕਬੱਡੀ ਦੇ ਵੱਡੇ ਸਟਾਰ ਇਸ ਮੈਚ ਦਾ ਆਨੰਦ ਲੈ ਰਹੇ ਆ। ਇਧਰ ਮੱਲੀ ਵਾਲੇ ਦੀ ਰੇਡ, ਲੱਲੀ ਵਾਲਾ ਬਿੱਲੀ, ਛੰਨਾ ਵਾਲਾ ਅਮਰਤ ਸੋਹਣ। ਹੁਣ ਵੇਖਾਂਗੇ ਅਲਗੋਂ ਵਾਲਾ ਜੱਗਾ ਕਿਹੜਾ ਖਿਡਾਰੀ। ਸੋਹਣ, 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 ਸੋਹਣ।
ਵਾਹ ਓਏ ਰਮਣਿਆ, ਨਹੀਂ ਉਰੀ। ਚਾਰ ਜਾਫੀ ਤਿਆਰ ਨੇ ਬੇ ਆਫ ਪਲੈਂਟੀ ਨਿਊਜ਼ੀਲੈਂਡ ਦੇ। ਸੁੱਖੇ ਸ਼ੋਕਰ ਦੀ ਟੀਮ ਹੈ, ਦੀਪ ਬਠੱਡਿਆਂ ਵਾਲੇ ਦੀ ਟੀਮ। ਆਓ ਵੇਖਦਾ ਵੀ ਸ਼ਾਹਕੋਟ ਦੀ ਟੀਮ ਵੱਲੋਂ ਇਸ ਵੇਲੇ ਰੁਪਿੰਦਰ ਦੋਦੇ ਵਾਲਾ ਹੈ ਤੇ ਮਨਦੀਪ ਧਾਕੜ ਗੋਗੜੀਆਂ ਵਾਲਾ ਹੈ। ਚੜ੍ਹਦੀ ਉਮਰਾਂ ਦੇ ਖਿਡਾਰੀ ਨੇ, ਚਰਚਾ ਦੁਨੀਆ ਦੇ ਵਿੱਚ ਇਹਨਾਂ ਨੌਜਵਾਨਾਂ ਦੀ। ਧਾਕੜ ਗੋਗੜੀਆਂ ਵਾਲਾ ਹੈ। ਟੱਕਰ, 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 ਨੰਬਰ ਧਾਕੜ ਗੋਗੜੀਆਂ ਵਾਲੇ ਦਾ।
ਜਦ ਚੌੜੀਆਂ ਚੌੜੀਆਂ ਹਿੱਕਾਂ ਵਾਲੇ ਵਿੱਚ ਮੈਦਾਨ ਦੇ ਬੁੱਕਦੇ ਆ। ਦੋਦੇ ਵਾਲੇ ਰੁਪਿੰਦਰ ਦੀ ਰੇਡ, ਧਾਕੜ ਵਾਹਿਗੁਰੂ ਮਾਧੋਪੁਰੀਆ ਗੁਰਦੀਪ, ਜਿਹਨੇ ਚਮਿਆਰੇ ਦੇ ਵਿੱਚ ਕਹਿੰਦੇ 3.5 ਲੱਖ ਦੇ ਜੱਫੇ ਲਾਏ ਆ। ਅੱਜ ਬੈਸਟਾਂ ਦੇ ਲਈ ਲੱਖ ਲੱਖ ਦਿੱਤਾ ਜਾਣਾ।
ਲੱਖ ਲੱਖ ਦੇ ਯੋਗਦਾਨ ਆ ਮੇਰੇ ਵੀਰੋ, ਸਾਰਿਆਂ ਨੇ ਜਿਨ੍ਹਾਂ ਨੇ ਵੀ ਸਹਿਯੋਗ ਪਾਏ ਹੈ, ਸਾਰਿਆਂ ਦਾ ਧੰਨਵਾਦ। ਰੁਪਿੰਦਰ ਤੇ ਧਾਕੜ, ਰੁਪਿੰਦਰ ਤੇ ਧਾਕੜ, ਰੁਪਿੰਦਰ ਤੇ ਧਾਕੜ। ਨੰਬਰ ਧਾਕੜ ਦਾ ਹੈ, ਨੰਬਰ ਬੇ ਆਫ ਪਲੰਟੀ ਦਾ ਹੈ। ਇਹਦੀ ਖੇਡ ਮੈਦਾਨ ਦੇ ਵਿੱਚ ਪੈ ਗਈ ਹੈ। ਕੱਲ੍ਹ ਨੂੰ ਧਨੀ ਪਿੰਡ ਦੇ ਵਿੱਚ ਰੌਣਕਾਂ ਲੱਗਣੀਆਂ ਔਰ 10 ਤਰੀਕ ਕਾਲੇ ਸਿੰਘਾਂ ਦਾ ਵੱਡਾ ਕਬੱਡੀ ਕੱਪ ਖੇਡਿਆ ਜਾਵੇਗਾ। ਅੱਜ ਦਾ ਸੁਪਰ ਫਾਈਨਲ, ਰੁਪਿੰਦਰ ਦੋਦੇ ਦੀ ਰੇਡ, ਵਾਹਿਗੁਰੂ ਪਿੰਦੂ, ਦੋਨੋਂ ਭਰਾ ਕੰਨੀਆਂ ਤੇ ਹੈ। ਗੁਰਦੀਪ ਤੇ ਧਾਕੜ ਤਿਆਰ ਨੇ। ਆ ਮਨਦੀਪ ਸਿੰਘ ਧਾਕੜ ਗੋਗੜੀਆਂ ਵਾਲਾ ਐਨ ਇਸ ਵੇਲੇ ਕੋਸ਼ਿਸ਼ ਕਰ ਰਿਹਾ ਹੈ। ਟੱਕਰ ਸਿਰੇ ਦੀ ਹੈ, ਟੱਕਰ ਸਿਰੇ ਦੀ। ਸਿਰਾ ਹੋਏ ਗੱਭਰੂ ਹੈ, ਸਿਰਾ ਹੋਏ ਗੱਭਰੂ ਹੈ, ਸਿਰਾ ਹੋਏ ਗੱਭਰੂ ਹੈ।